ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਚੌਵੀ ਸਾਲ ਦੇ ਜਵਾਨ ਮੁੰਡੇ ਤੋਂ, ਜਿਸ ਦਾ ਨਾਮ ਹੁੰਦਾ ਹੈ ਕ੍ਰਿਸਟੋਫਰ ਮਕੈਂਡਲਸ। ਉਹਦਾ ਜਨਮ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ 'ਚ ਹੋਇਆ ਸੀ, ਜਿੱਥੇ ਬਾਕੀ ਬੱਚਿਆਂ ਵਾਂਗ ਹੀ ਕ੍ਰਿਸਟੋਫਰ ਨੂੰ ਵੀ ਉਹ ਸਭ ਕੁਝ ਮਿਲ ਰਿਹਾ ਸੀ ਜੋ ਇੱਕ ਆਮ ਬੱਚੇ ਨੂੰ ਮਿਲਦਾ ਹੈ। ਪਰ ਇੱਕ ਗੱਲ ਸੀ ਜਿਹਨੇ ਕ੍ਰਿਸਟੋਫਰ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਉਹ ਇਹ ਸੀ ਕਿ ਜੋ ਹਰ ਬੱਚਾ ਆਪਣੇ ਮਾਂ-ਪਿਓ ਤੋਂ ਚਾਹੁੰਦਾ ਹੈ, ਉਹ ਸਭ ਕੁਝ ਕ੍ਰਿਸਟੋਫਰ ਨੂੰ ਨਹੀਂ ਸੀ ਮਿਲ ਰਿਹਾ। ਜਾਣੀ ਕਿ ਉਸਦੇ ਮਾਂ-ਪਿਓ ਕੰਮ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਰਹਿੰਦੇ ਸੀ ਕਿ ਉਹ ਕ੍ਰਿਸਟੋਫਰ ਦੇ ਲਈ ਟਾਈਮ ਹੀ ਨਹੀਂ ਸੀ ਕੱਢ ਪਾਉਂਦੇ, ਜਿਸ ਕਰਕੇ ਜਿਵੇਂ-ਜਿਵੇਂ ਕ੍ਰਿਸਟੋਫਰ ਵੱਡਾ ਹੁੰਦਾ ਗਿਆ, ਉਸ ਦੀ ਸੋਚ ਵੀ ਸਮੇਂ ਦੇ ਨਾਲ ਬਦਲਦੀ ਗਈ ਤੇ ਹੌਲੀ-ਹੌਲੀ ਕ੍ਰਿਸਟੋਫਰ ਨੇ ਸਮਾਜ ਨਾਲ ਆਪਣੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ। ਉਹ ਇੱਕ ਇੱਦਾਂ ਦਾ ਜੀਵਨ ਬਿਤਾਉਣ ਬਾਰੇ ਸੋਚ ਰਿਹਾ ਸੀ ਜੋ ਇੱਕ ਆਮ ਮਨੁੱਖ ਦੀ ਸੋਚ ਤੋਂ ਕਿਤੇ ਪਰੇ ਹੈ। ਸਕੂਲ ਤੋਂ ਬਾਅਦ ਕ੍ਰਿਸਟੋਫਰ ਕਾਲਜ ਗਿਆ, ਜਿੱਥੇ ਉਹਨੇ ਚੰਗੇ ਗ੍ਰੇਡਸ ਦੇ ਨਾਲ ਡਿਗਰੀ ਕੀਤੀ ਤੇ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਉਸਦੇ ਮਾਂ-ਪਿਓ ਨੇ ਉਹ ਉਸ ਨੂੰ ਇੱਕ ਗੱਡੀ ਗਿਫਟ ਕਰਦੇ ਨੇ, ਪਰ ਕ੍ਰਿਸਟੋਫਰ ਉਹ ਕਾਰ ਲੈਣ ਤੋਂ ਇਨਕਾਰ ਕਰ ਦਿੰਦਾ ਹੈ। ਇਸੇ ਤਰ੍ਹਾਂ ਇੱਕ ਦਿਨ ਕ੍ਰਿਸਟੋਫਰ ਆਪਣੇ ਸਾਰੇ ਆਇਡੈਂਟੀ ਕਾਰਡ, ਆਪਣੇ ਸਾਰੇ ਡਾਕੂਮੈਂਟਸ, ਸਾਰੇ ਪੈਸੇ ਨੂੰ ਅੱਗ ਲਗਾ ਕੇ ਸੁਆਹ ਕਰ ਦਿੰਦਾ ਹੈ ਤੇ ਉਹਦੇ ਖਾਤੇ ਵਿੱਚ ਜਿੰਨੇ ਵੀ ਪੈਸੇ ਹੁੰਦੇ ਨੇ, ਉਹ ਸਾਰੇ ਹੀ ਪੈਸੇ ਇੱਕ ਚੈਰਿਟੀ ਨੂੰ ਦਾਨ ਕਰ ਦਿੰਦਾ ਹੈ। ਆਪਣਾ ਬੈਗ ਚੱਕਦਾ ਹੈ ਤੇ ਘਰੋਂ ਨਿਕਲ ਜਾਂਦਾ ਹੈ। ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕ੍ਰਿਸਟੋਫਰ ਕਿੱਥੇ ਜਾ ਰਿਹਾ ਹੈ, ਕਿਉਂ ਜਾ ਰਿਹਾ ਹੈ, ਉਸ ਦੇ ਪਿੱਛੇ ਦਾ ਕੀ ਮਕਸਦ ਹੈ। ਗੱਲ ਦਰਅਸਲ ਇਹ ਸੀ ਕਿ ਕ੍ਰਿਸਟੋਫਰ ਦਾ ਜਿਹੜਾ ਮਨ ਸੀ, ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਸੀ ਲੱਗਦਾ। ਇਹ ਦੁਨੀਆ ਜਿੱਥੇ ਮਨੁੱਖ ਆਪਣੇ ਆਪ ਨੂੰ ਤਣਾਅ ਭਰਿਆ ਮਹਿਸੂਸ ਕਰਦਾ ਹੈ, ਇਸ ਦੁਨੀਆ ਤੋਂ ਕ੍ਰਿਸਟੋਫਰ ਦਾ ਮਨ ਚੁੱਕਿਆ ਗਿਆ ਸੀ। ਇਸ ਲਈ ਉਹ ਆਪਣੀ ਕਾਰ ਤੇ ਸਵਾਰ ਹੋ ਕੇ ਇੱਕ ਲੰਮੀ ਯਾਤਰਾ ਤੇ ਨਿਕਲ ਜਾਂਦਾ ਹੈ, ਜਿੱਥੇ ਅੱਗੇ ਜਾ ਕੇ ਕ੍ਰਿਸਟੋਫਰ ਦੇ ਨਾਲ ਕੀ ਹੋਣਾ ਸੀ, ਕੀ ਨਹੀਂ ਸੀ ਹੋਣਾ, ਇਹ ਉਸ ਦੀ ਸੋਚ ਦਾ ਹਿੱਸਾ ਨਹੀਂ ਸੀ। ਉਹ ਤਾਂ ਬਸ ਕਿਸੇ ਸੰਨਿਆਸੀ ਵਾਂਗ ਘਰੋਂ ਨਿਕਲ ਗਿਆ ਸੀ। ਕ੍ਰਿਸਟੋਫਰ ਇੱਕ ਅਜਿਹੀ ਜਗ੍ਹਾ ਜਾਣਾ ਚਾਹੁੰਦਾ ਸੀ ਜਿੱਥੇ ਉਸ ਤੋਂ ਇਲਾਵਾ ਹੋਰ ਕੋਈ ਵੀ ਨਾ ਹੋਵੇ। ਇੱਕ ਰਾਤ ਦੇ ਲਈ ਕ੍ਰਿਸਟੋਫਰ ਰਾਹ ਦੇ ਵਿੱਚ ਰੁਕਦਾ ਹੈ, ਜਿੱਥੇ ਰਾਤ ਨੂੰ ਇੱਕ ਬਾੜ ਆ ਜਾਂਦੀ ਆ, ਜਿਸ ਦੇ ਕਾਰਨ ਸਵੇਰ ਹੋਣ ਤੇ ਉਹਦੀ ਗੱਡੀ ਇੱਕ ਚਿੱਕੜ ਦੇ ਵਿੱਚ ਫਸੀ ਹੁੰਦੀ ਆ। ਇਸ ਲਈ ਉਹ ਆਪਣੀ ਕਾਰ ਤੇ ਆਪਣੇ ਕੋਲ ਜਿੰਨੇ ਵੀ ਪੈਸੇ ਹੁੰਦੇ ਨੇ, ਉਹ ਸਭ ਕੁਝ ਛੱਡ ਕੇ ਇੱਥੋਂ ਨਿਕਲ ਜਾਂਦਾ ਆ ਤੇ ਕ੍ਰਿਸਟੋਫਰ ਕਾਫੀ ਦਿਨਾਂ ਤੱਕ ਇਕੱਲੇ ਸਫ਼ਰ ਕਰਦਾ ਆ ਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਉਹ ਲੋਕਾਂ ਤੋਂ ਲਿਫਟ ਲੈਂਦਾ ਆ। ਇੱਕ ਦਿਨ ਲਿਫਟ ਲੈਂਦੇ ਟਾਈਮ ਉਸ ਦੀ ਮੁਲਾਕਾਤ ਰੈਨੀ ਅਤੇ ਜੇਨ ਨਾਲ ਹੁੰਦੀ ਆ। ਰੈਨੀ ਅਤੇ ਜੇਨ ਦਾ ਵਿਆਹ ਹੋ ਚੁੱਕਾ ਸੀ, ਪਰ ਇਹ ਦੋਵੇਂ ਇੱਕ ਦੂਜੇ ਨਾਲ ਖੁਸ਼ ਨਹੀਂ ਹੁੰਦੇ। ਉਹ ਆਪਣਾ ਟਿਕਾਣਾ ਬਦਲਦੇ ਰਹਿੰਦੇ ਸਨ ਤੇ ਕਿਤੇ ਨਾ ਕਿਤੇ ਉਹ ਵੀ ਕ੍ਰਿਸਟੋਫਰ ਦੇ ਵਾਂਗ ਜ਼ਿੰਦਗੀ ਦੇ ਵਿੱਚ ਨਾਰਾਜ਼ ਹੁੰਦੇ ਨੇ। ਕ੍ਰਿਸਟੋਫਰ ਕਾਫੀ ਦਿਨਾਂ ਤੱਕ ਰੈਨੀ ਅਤੇ ਜੇਨ ਨਾਲ ਰਹਿੰਦਾ ਆ ਤੇ ਆਪਣੀ ਲਾਈਫ ਨੂੰ ਕਾਫੀ ਇੰਜੋਏ ਕਰਦਾ ਆ। ਇਸ ਦੌਰਾਨ ਉਹ ਰੈਨੀ ਅਤੇ ਜੇਨ ਦੇ ਰਿਸ਼ਤੇ ਵਿੱਚ ਚੱਲ ਰਹੀ ਨਾਰਾਜ਼ਗੀ ਨੂੰ ਵੀ ਦੂਰ ਕਰ ਦਿੰਦਾ ਹੈ ਤੇ ਉਹ ਇਹਨਾਂ ਦੋਨਾਂ ਦੇ ਰਿਲੇਸ਼ਨ ਨੂੰ ਮਜ਼ਬੂਤ ਕਰ ਦਿੰਦਾ ਹੈ।
ਕੁਝ ਦਿਨਾਂ ਬਾਅਦ ਉਹ ਇਹਨਾਂ ਨੂੰ ਛੱਡ ਕੇ ਆਪਣੀ ਮੰਜ਼ਿਲ ਵੱਲ ਅੱਗੇ ਵਧਦਾ ਹੈ। ਕ੍ਰਿਸਟੋਫਰ ਦਾ ਇੱਕ ਡ੍ਰੀਮ ਹੁੰਦਾ ਹੈ ਕਿ ਉਹ ਕੁਝ ਦੇਰ ਤੱਕ ਅਲਾਸਕਾ ਦੇ ਜੰਗਲ ਵਿੱਚ ਰਹਿਣਾ ਚਾਹੁੰਦਾ ਸੀ। ਉਸ ਦਾ ਮੰਨਣਾ ਇਹ ਹੈ ਕਿ ਇਨਸਾਨ ਆਪਣੀ ਫੈਮਿਲੀ ਤੋਂ ਬਿਨਾਂ ਵੀ ਰਹਿ ਸਕਦਾ ਹੈ। ਇਸ ਲਈ ਉਹ ਆਪਣੇ ਮਾਂ ਨੂੰ ਬਿਨਾਂ ਦੱਸੇ ਹੀ ਆਪਣੇ ਘਰੋਂ ਨਿਕਲ ਗਿਆ ਸੀ ਤੇ ਆਪਣੇ ਆਪ ਨੂੰ ਨੇਚਰ ਦੇ ਨਜ਼ਦੀਕ ਰੱਖਣਾ ਚਾਹੁੰਦਾ ਸੀ। ਇਸ ਲਈ ਉਹ ਇਨਸਾਨਾਂ ਤੋਂ ਦੂਰ ਅਲਾਸਕਾ ਦੇ ਜੰਗਲ ਵਿੱਚ ਟਾਈਮ ਗੁਜ਼ਾਰਨਾ ਚਾਹੁੰਦਾ ਹੈ। ਉੱਥੇ ਜਾਂਦੇ ਜਾਂਦੇ ਉਹਦੀ ਮੁਲਾਕਾਤ ਵੈਨ ਨਾਲ ਹੁੰਦੀ ਹੈ। ਵੈਨ ਇੱਕ ਲੋਕਲ ਕੰਪਨੀ ਦੇ ਵਿੱਚ ਕੰਮ ਕਰਦਾ ਹੁੰਦਾ ਹੈ। ਕ੍ਰਿਸਟੋਫਰ ਕਾਫੀ ਦਿਨਾਂ ਤੱਕ ਉਸ ਦੇ ਨਾਲ ਰਹਿੰਦਾ ਹੈ। ਇੱਕ ਰਾਤ ਜਦੋਂ ਕ੍ਰਿਸਟੋਫਰ ਵੈਨ ਦੇ ਕੋਲ ਬੈਠਾ ਹੁੰਦਾ ਹੈ ਤਾਂ ਉਹ ਵੈਨ ਨੂੰ ਕਹਿੰਦਾ ਹੈ ਕਿ ਮੇਰਾ ਡ੍ਰੀਮ ਹੈ ਕਿ ਮੈਂ ਇਕੱਲਾ ਅਲਾਸਕਾ ਦੇ ਜੰਗਲ ਵਿੱਚ ਰਹਿਣਾ ਚਾਹੁੰਦਾ ਹਾਂ। ਮੈਂ ਆਪਣੀ ਜ਼ਿੰਦਗੀ ਤੇ ਮੌਤ ਨੂੰ ਬਹੁਤ ਹੀ ਕਰੀਬ ਤੋਂ ਦੇਖਣਾ ਚਾਹੁੰਦਾ ਹਾਂ। ਮੈਂ ਇਹ ਸਾਬਿਤ ਕਰਨਾ ਚਾਹੁੰਦਾ ਹਾਂ ਕਿ ਇਨਸਾਨ ਫੈਮਿਲੀ ਤੋਂ ਬਿਨਾਂ ਵੀ ਰਹਿ ਸਕਦਾ ਹੈ। ਮੈਨੂੰ ਅਲਾਸਕਾ ਵਿੱਚ ਰਹਿਣ ਲਈ ਤੇ ਸ਼ਿਕਾਰ ਕਰਨ ਲਈ ਇੱਕ ਬੰਦੂਕ ਦੀ ਲੋੜ ਆ। ਵੈਨ ਉਹਨੂੰ ਕਹਿੰਦਾ ਹੈ, ਮੈਂ ਤੈਨੂੰ ਬੰਦੂਕ ਦਵਾ ਦਾਂਗਾ, ਤੇ ਇਸੇ ਤਰ੍ਹਾਂ ਵੈਨ ਕ੍ਰਿਸਟੋਫਰ ਨੂੰ ਬੰਦੂਕ ਦਵਾ ਦਿੰਦਾ ਆ। ਪਰ ਅਗਲੇ ਦਿਨ ਵੈਨ ਦੇ ਕੋਲ ਪੁਲਿਸ ਆ ਜਾਂਦੀ ਆ, ਕਿਉਂਕਿ ਉਸਨੇ ਇਹ ਬੰਦੂਕ ਉਸ ਨੂੰ ਇਲੀਗਲ ਦਵਾਈ ਸੀ। ਇਸ ਲਈ ਪੁਲਿਸ ਵੈਨ ਨੂੰ ਅਰੈਸਟ ਕਰਕੇ ਲੈ ਜਾਂਦੀ ਆ। ਉਸ ਤੋਂ ਬਾਅਦ ਕ੍ਰਿਸਟੋਫਰ ਆਪਣੀ ਮੰਜ਼ਿਲ ਵੱਲ ਨਿਕਲਦਾ ਆ ਤੇ ਕ੍ਰਿਸਟੋਫਰ ਕੋਲੋਰਾਡੋ ਦੀ ਨਦੀ ਨੂੰ ਪਾਰ ਕਰਨ ਲਈ ਡਿਸਾਈਡ ਕਰਦਾ ਆ ਤੇ ਅਗਲੇ ਦਿਨ ਉਹ ਇਸ ਦੀ ਪਰਮਿਸ਼ਨ ਲੈਣ ਜਾਂਦਾ ਹੈ, ਜਿੱਥੇ ਉਹਨੂੰ ਇੱਕ ਆਫੀਸਰ ਦੱਸਦਾ ਹੈ ਕਿ ਤੇਰੇ ਕੋਲ ਕੋਈ ਐਕਸਪੀਰੀਅੰਸ ਨਹੀਂ ਹੈ, ਇਸ ਲਈ ਮੈਂ ਤੈਨੂੰ ਵੇਟਿੰਗ ਲਿਸਟ ਵਿੱਚ ਪਾ ਦਿੰਦਾ ਹਾਂ। ਕ੍ਰਿਸਟੋਫਰ ਜਦੋਂ ਉਸ ਆਫੀਸਰ ਨੂੰ ਪੁੱਛਦਾ ਹੈ ਕਿ ਇਸ ਵਿੱਚ ਕਿੰਨਾ ਟਾਈਮ ਲੱਗੇਗਾ ਤਾਂ ਪੁਲਿਸ ਵਾਲਾ ਦੱਸਦਾ ਹੈ ਕਿ ਤੈਨੂੰ ਦਸ ਤੋਂ ਬਾਰਾਂ ਸਾਲ ਲੱਗ ਜਾਣਗੇ। ਕ੍ਰਿਸਟੋਫਰ ਇਹ ਸੁਣ ਕੇ ਉੱਥੋਂ ਨਿਕਲ ਜਾਂਦਾ ਹੈ ਤੇ ਬਿਨਾਂ ਪਰਮਿਸ਼ਨ ਲਏ ਹੀ ਕੋਲੋਰਾਡੋ ਦੀ ਨਦੀ ਨੂੰ ਪਾਰ ਕਰਨ ਲਈ ਨਿਕਲ ਜਾਂਦਾ ਹੈ। ਕ੍ਰਿਸਟੋਫਰ ਨੂੰ ਰਾਹ ਵਿੱਚ ਇੱਕ ਕਪਲ ਮਿਲਦਾ ਹੈ। ਉਹ ਕਪਲ ਕ੍ਰਿਸਟੋਫਰ ਨੂੰ ਦੱਸਦਾ ਹੈ ਕਿ ਉਹ ਇਸ ਨਦੀ ਦੇ ਸਹਾਰੇ ਕੈਲੀਫੋਰਨੀਆ ਜਾ ਸਕਦਾ ਹੈ, ਪਰ ਉੱਥੇ ਜਾਣ ਲਈ ਬਹੁਤ ਟਾਈਮ ਲੱਗ ਜਾਵੇਗਾ, ਇਸ ਲਈ ਉਹਨੂੰ ਮੈਕਸੀਕੋ ਜਾਣਾ ਚਾਹੀਦਾ ਹੈ। ਪਰ ਫਿਰ ਉੱਥੇ ਕ੍ਰਿਸਟੋਫਰ ਨੂੰ ਲੱਭਦੇ ਹੋਏ ਪੁਲਿਸ ਆ ਜਾਂਦੀ ਹੈ। ਇਸ ਲਈ ਕ੍ਰਿਸਟੋਫਰ ਫਿਰ ਤੋਂ ਆਪਣੀ ਬੇੜੀ ਦੇ ਵਿੱਚ ਬੈਠ ਕੇ ਮੈਕਸੀਕੋ ਨਿਕਲ ਜਾਂਦਾ ਹੈ ਤੇ ਬਹੁਤ ਹੀ ਚਲਾਕੀ ਨਾਲ ਉਹ ਪੁਲਿਸ ਨੂੰ ਇੱਥੇ ਚਕਮਾ ਦੇ ਜਾਂਦਾ ਹੈ। ਹੁਣ ਕ੍ਰਿਸਟੋਫਰ ਅੱਗੇ ਦੇ ਸਫ਼ਰ ਲਈ ਟ੍ਰੇਨ ਵਿੱਚ ਸਫ਼ਰ ਕਰਨ ਬਾਰੇ ਸੋਚਦਾ ਹੈ, ਕਿਉਂਕਿ ਉਸਦੇ ਕੋਲ ਪੈਸੇ ਨਹੀਂ ਸਨ। ਇਸ ਲਈ ਉਹ ਮਾਲ ਗੱਡੀ ਦੇ ਸਹਾਰਾ ਲੈਂਦਾ ਆ। ਕ੍ਰਿਸਟੋਫਰ ਹਰੇਕ ਚੀਜ਼ ਨੂੰ ਐਕਸਪੀਰੀਅੰਸ ਕਰਨਾ ਚਾਹੁੰਦਾ ਸੀ। ਜਿਵੇਂ ਹੀ ਉਹ ਸ਼ਹਿਰ ਪਹੁੰਚਦਾ ਆ ਤਾਂ ਉੱਥੇ ਉਹਨੂੰ ਕੁਝ ਅਜੀਬ ਮਹਿਸੂਸ ਹੁੰਦਾ ਆ। ਇਸ ਲਈ ਉਹ ਮਾਲ ਗੱਡੀ ਵਿੱਚ ਬੈਠ ਕੇ ਸ਼ਹਿਰ ਤੋਂ ਦੂਰ ਚਲਾ ਜਾਂਦਾ ਆ। ਪਰ ਇਸ ਵਾਰ ਮਾਲ ਗੱਡੀ ਵਿੱਚ ਸਫ਼ਰ ਕਰਦੇ ਹੋਏ ਪੁਲਿਸ ਉਸ ਨੂੰ ਫੜ ਲੈਂਦੀ ਆ। ਪੁਲਿਸ ਉਸ ਨੂੰ ਬਹੁਤ ਮਾਰਦੀ ਆ ਤੇ ਉਹਨੂੰ ਅਧਮਰੀ ਹਾਲਤ ਵਿੱਚ ਛੱਡ ਕੇ ਉੱਥੇ ਚਲੀ ਜਾਂਦੀ ਆ। ਪਰ ਇਸ ਤੋਂ ਬਾਅਦ ਉਸ ਦੀ ਮੁਲਾਕਾਤ ਜੇਨ ਅਤੇ ਰੈਨੀ ਨਾਲ ਦੁਬਾਰਾ ਹੁੰਦੀ ਆ। ਜੇਨ ਅਤੇ ਰੈਨੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਇੱਥੇ ਉਹਨੂੰ ਇੱਕ ਕੁੜੀ ਵੀ ਮਿਲਦੀ ਆ ਜਿਹਦਾ ਨਾਮ ਟਰੈਸੀ ਹੁੰਦਾ ਆ। ਟਰੈਸੀ ਵੀ ਜੇਨ ਅਤੇ ਰੈਨੀ ਦੇ ਨਾਲ ਹੀ ਰਹਿੰਦੀ ਆ।
ਇਹਨਾਂ ਨਾਲ ਟਾਈਮ ਗੁਜ਼ਾਰਦੇ ਗੁਜ਼ਾਰਦੇ ਟਰੈਸੀ ਨੂੰ ਕ੍ਰਿਸਟੋਫਰ ਚੰਗਾ ਲੱਗਣ ਲੱਗਾ ਸੀ। ਇੱਕ ਦਿਨ ਟਰੈਸੀ ਕ੍ਰਿਸਟੋਫਰ ਨੂੰ ਆਪਣੇ ਟਰੱਕ ਵਿੱਚ ਬੁਲਾਉਂਦੀ ਹੈ ਤਾਂ ਕਿ ਉਹ ਕ੍ਰਿਸਟੋਫਰ ਦੇ ਨਾਲ ਸੰਬੰਧ ਬਣਾ ਸਕੇ, ਪਰ ਕ੍ਰਿਸਟੋਫਰ ਉਸ ਨੂੰ ਮਨਾ ਕਰ ਦਿੰਦਾ ਹੈ ਕਿਉਂਕਿ ਟਰੈਸੀ ਦੀ ਉਮਰ ਬਹੁਤ ਘੱਟ ਹੁੰਦੀ ਹੈ। ਕ੍ਰਿਸਟੋਫਰ ਕੁਝ ਦਿਨਾਂ ਲਈ ਇੱਥੇ ਰਹਿੰਦਾ ਹੈ, ਪਰ ਹੁਣ ਉਹ ਇੱਥੇ ਨਹੀਂ ਰਹਿ ਸਕਦਾ ਕਿਉਂਕਿ ਉਸਨੇ ਆਪਣੇ ਅੱਗੇ ਦੇ ਸਫ਼ਰ ਲਈ ਅਲਾਸਕਾ ਪਹੁੰਚਣਾ ਸੀ। ਇਸ ਲਈ ਉਹ ਇਹਨਾਂ ਸਾਰਿਆਂ ਨੂੰ ਅਲਵਿਦਾ ਕਹਿ ਕੇ ਚਲਾ ਜਾਂਦਾ ਹੈ ਤੇ ਹਾਈਕਿੰਗ ਕਰਦੇ ਕਰਦੇ ਉਸ ਦੀ ਮੁਲਾਕਾਤ ਫਿਰ ਇੱਕ ਬੁੱਢੇ ਆਦਮੀ ਨਾਲ ਹੁੰਦੀ ਹੈ। ਇਸ ਆਦਮੀ ਦਾ ਨਾਮ ਹੁੰਦਾ ਹੈ ਰੋਨ ਤੇ ਰੋਨ ਇੱਕ ਰਿਟਾਇਰ ਆਰਮੀ ਆਫੀਸਰ ਹੁੰਦਾ ਆ, ਪਰ ਹੁਣ ਲੈਦਰ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਕ੍ਰਿਸਟੋਫਰ ਰੋਨ ਨੂੰ ਬਹੁਤ ਪਸੰਦ ਆਉਂਦਾ ਹੈ ਕਿਉਂਕਿ ਉਹ ਕਾਫੀ ਇੰਟਰਸਟਿੰਗ ਬੰਦਾ ਹੁੰਦਾ ਹੈ। ਕ੍ਰਿਸਟੋਫਰ ਰੋਨ ਦੇ ਕੋਲ ਦੋ ਮਹੀਨੇ ਤੱਕ ਰਹਿੰਦਾ ਹੈ। ਇਸ ਦੌਰਾਨ ਰੋਨ ਕ੍ਰਿਸਟੋਫਰ ਨੂੰ ਬੈਲਟ ਬਣਾਉਣਾ ਵੀ ਸਿਖਾ ਦਿੰਦਾ ਹੈ। ਕ੍ਰਿਸਟੋਫਰ ਆਪਣੇ ਲਈ ਇੱਕ ਬੈਲਟ ਬਣਾਉਂਦਾ ਹੈ ਤੇ ਉਸ ਬੈਲਟ ਦੇ ਉੱਪਰ ਉਸਨੇ ਜਿੰਨਾ ਵੀ ਸਫ਼ਰ ਤੈਅ ਕੀਤਾ ਹੁੰਦਾ ਹੈ, ਉਸ ਦੇ ਉੱਪਰ ਇੱਕ ਆਪਣੀ ਪਿਕਚਰ ਬਣਾਉਂਦਾ ਹੈ। ਤੇ ਹੁਣ ਦੋ ਮਹੀਨੇ ਗੁਜ਼ਾਰਦੇ ਗੁਜ਼ਾਰਦੇ ਕ੍ਰਿਸਟੋਫਰ ਇੱਥੋਂ ਜਾਣ ਦੀ ਸੋਚਦਾ ਹੈ, ਪਰ ਰੋਨ ਉਹਨੂੰ ਕਹਿੰਦਾ ਹੈ ਕਿ ਮੇਰੀ ਫੈਮਿਲੀ ਇੱਕ ਕਾਰ ਐਕਸੀਡੈਂਟ ਵਿੱਚ ਮਾਰੀ ਗਈ ਸੀ ਤੇ ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਕੋਲ ਰੁਕੇ ਤੇ ਮੇਰੇ ਪੋਤੇ ਦੀ ਤਰ੍ਹਾਂ ਹਮੇਸ਼ਾ ਮੇਰੇ ਨਾਲ ਰਹੇ ਤੇ ਮੈਨੂੰ ਜਿਉਣ ਦਾ ਤਰੀਕਾ ਸਿਖਾਏ। ਮੈਂ ਤੇਰੇ ਨਾਲ ਆਪਣੀ ਲਾਈਫ ਨੂੰ ਜਿਉਣਾ ਚਾਹੁੰਦਾ ਹਾਂ। ਪਰ ਕ੍ਰਿਸਟੋਫਰ ਉਹਨੂੰ ਕਹਿੰਦਾ ਹੈ ਕਿ ਫਿਲਹਾਲ ਤਾਂ ਮੈਂ ਤੇਰੇ ਨਾਲ ਨਹੀਂ ਰੁਕ ਸਕਦਾ, ਪਰ ਮੈਂ ਆਪਣੇ ਡ੍ਰੀਮ ਨੂੰ ਪੂਰਾ ਕਰਨ ਤੋਂ ਬਾਅਦ, ਜਾਣੀ ਕਿ ਅਲਾਸਕਾ ਵਿੱਚ ਰਹਿਣ ਤੋਂ ਬਾਅਦ ਤੇਰੇ ਨਾਲ ਰਹਿਣ ਬਾਰੇ ਜ਼ਰੂਰ ਸੋਚਾਂਗਾ। ਤੇ ਇਸ ਤੋਂ ਬਾਅਦ ਕ੍ਰਿਸਟੋਫਰ ਆਪਣੇ ਡ੍ਰੀਮ ਪੂਰਾ ਕਰਨ ਲਈ ਨਿਕਲ ਜਾਂਦਾ ਹੈ। ਬਹੁਤ ਦਿਨਾਂ ਤੱਕ ਸਫ਼ਰ ਕਰਨ ਤੋਂ ਬਾਅਦ ਉਹ ਅਲਾਸਕਾ ਪਹੁੰਚ ਜਾਂਦਾ ਹੈ। ਇਸ ਵੱਡੇ ਜੰਗਲ ਵਿੱਚ ਉਹ ਇਕੱਲਾ ਇਨਸਾਨ ਸੀ। ਕ੍ਰਿਸਟੋਫਰ ਆਪਣੇ ਨਾਲ ਬਹੁਤ ਘੱਟ ਖਾਣਾ ਲੈ ਕੇ ਆਇਆ ਸੀ, ਇਸ ਲਈ ਉਹ ਆਪਣਾ ਢਿੱਡ ਭਰਨ ਲਈ ਕਈ ਛੋਟੇ-ਮੋਟੇ ਜੀਵਾਂ ਨੂੰ ਮਾਰ ਕੇ ਵੀ ਸ਼ਿਕਾਰ ਕਰਦਾ ਹੈ। ਕਾਫੀ ਦਿਨ ਅਲਾਸਕਾ ਦੇ ਜੰਗਲ ਵਿੱਚ ਸਫ਼ਰ ਕਰਨ ਤੋਂ ਬਾਅਦ ਇੱਕ ਦਿਨ ਕ੍ਰਿਸਟੋਫਰ ਨੂੰ ਇੱਕ ਬੱਸ ਮਿਲਦੀ ਆ। ਇਹ ਬੱਸ ਬਹੁਤ ਹੀ ਗੰਦੀ ਸੀ, ਇਸ ਲਈ ਕ੍ਰਿਸਟੋਫਰ ਸਭ ਤੋਂ ਪਹਿਲਾਂ ਇਸ ਬੱਸ ਦੀ ਸਾਫ਼ ਸਫਾਈ ਕਰਦਾ ਆ ਤੇ ਫਿਰ ਇਸ ਬੱਸ ਵਿੱਚ ਹੀ ਰੁਕ ਜਾਂਦਾ ਆ ਤੇ ਉਹ ਇਸ ਬੱਸ ਨੂੰ ਮੈਜਿਕ ਬੱਸ ਨਾਮ ਦਿੰਦਾ ਆ। ਕ੍ਰਿਸਟੋਫਰ ਜੋ ਕੁਝ ਵੀ ਅਲਾਸਕਾ ਵਿੱਚ ਕਰਦਾ ਹੈ, ਉਹ ਸਾਰਾ ਕੁਝ ਇੱਕ ਨੋਟਬੁੱਕ ਵਿੱਚ ਨਾਲ ਦੇ ਨਾਲ ਹੀ ਲਿਖੀ ਜਾ ਰਿਹਾ ਸੀ। ਇਸ ਦੌਰਾਨ ਉਹ ਨੇਚਰ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰ੍ਹਾਂ ਹੁਣ ਇੱਥੇ ਰਹਿੰਦੇ ਹੋਏ ਕ੍ਰਿਸਟੋਫਰ ਨੂੰ ਸੱਤ ਹਫ਼ਤੇ ਬੀਤ ਚੁੱਕੇ ਸੀ ਤੇ ਇੱਕ ਦਿਨ ਉਸ ਦਾ ਖਾਣ ਪੀਣ ਦਾ ਸਮਾਨ ਖਤਮ ਹੋ ਜਾਂਦਾ ਆ। ਇਸ ਲਈ ਉਹ ਹੁਣ ਛੋਟੇ ਜੀਵਾਂ ਤੇ ਨਿਰਭਰ ਰਹਿ ਜਾਂਦਾ ਹੈ ਤੇ ਉਹਨਾਂ ਦਾ ਸ਼ਿਕਾਰ ਕਰਕੇ ਆਪਣਾ ਢਿੱਡ ਭਰਦਾ ਹੈ। ਇੱਕ ਦਿਨ ਉਹਨੂੰ ਇੱਥੇ ਕਾਫੀ ਵੱਡਾ ਜਾਨਵਰ ਦਿਖਾਈ ਦਿੰਦੇ ਆ, ਜਿਸ ਦਾ ਉਹ ਸ਼ਿਕਾਰ ਕਰ ਲੈਂਦਾ ਹੈ। ਕ੍ਰਿਸਟੋਫਰ ਇਸ ਜਾਨਵਰ ਦੇ ਮਾਸ ਨੂੰ ਇੱਕ ਜਗ੍ਹਾ ਸਟੋਰ ਕਰ ਲੈਂਦਾ ਆ, ਪਰ ਕੁਝ ਦਿਨਾਂ ਬਾਅਦ ਉਹ ਮਾਸ ਖਰਾਬ ਹੋ ਜਾਂਦਾ ਆ ਤੇ ਇਸ ਤੋਂ ਬਾਅਦ ਕ੍ਰਿਸਟੋਫਰ ਡਿਸਾਈਡ ਕਰਦਾ ਹੈ ਕਿ ਉਹ ਅੱਜ ਤੋਂ ਬਾਅਦ ਕਦੇ ਵੀ ਕਿਸੇ ਵੱਡੇ ਜਾਨਵਰ ਦਾ ਸ਼ਿਕਾਰ ਨਹੀਂ ਕਰੇਗਾ। ਤੇ ਇਸ ਤਰ੍ਹਾਂ ਹੁਣ ਕ੍ਰਿਸਟੋਫਰ ਦੇ ਕੋਲ ਜਿਹੜੀ ਬੰਦੂਕ ਹੁੰਦੀ ਹੈ, ਉਸ ਦੀਆਂ ਗੋਲੀਆਂ ਵੀ ਖਤਮ ਹੋ ਚੁੱਕੀਆਂ ਸਨ। ਇਸ ਲਈ ਇਸ ਲਈ ਕ੍ਰਿਸਟੋਫਰ ਹੁਣ ਸ਼ਿਕਾਰ ਨਹੀਂ ਸੀ ਕਰ ਸਕਦਾ ਤੇ ਇੱਥੋਂ ਵਾਪਸ ਆਪਣੇ ਘਰ ਜਾਣ ਬਾਰੇ ਸੋਚ ਰਿਹਾ ਸੀ। ਪਰ ਹੁਣ ਵਾਪਸ ਜਾਣ ਲਈ ਉਹਨੂੰ ਉਹੀ ਨਦੀ ਪਾਰ ਕਰਕੇ ਜਾਣੀ ਪੈਣੀ ਸੀ। ਕ੍ਰਿਸਟੋਫਰ ਉਸ ਨਦੀ ਤੋਂ ਵਾਪਸ ਜਾਣ ਬਾਰੇ ਸੋਚਦਾ ਆ, ਪਰ ਹੁਣ ਉਸ ਨਦੀ ਦਾ ਪਾਣੀ ਇੰਨਾ ਗਹਿਰਾ ਹੋ ਚੁੱਕਾ ਸੀ ਕਿ ਕ੍ਰਿਸਟੋਫਰ ਜਿਵੇਂ ਹੀ ਜਾਣ ਬਾਰੇ ਸੋਚਦਾ ਆ ਤਾਂ ਕ੍ਰਿਸਟੋਫਰ ਦੀ ਮਸਾਂ ਹੀ ਬੜੀ ਹੀ ਮੁਸ਼ਕਲ ਨਾਲ ਜਾਨ ਬਚਦੀ ਹੈ। ਇਸ ਲਈ ਉਹ ਆਪਣੀ ਮੈਜਿਕ ਬੱਸ ਵਿੱਚ ਵਾਪਸ ਆ ਜਾਂਦਾ ਹੈ ਤੇ ਇਸ ਤਰ੍ਹਾਂ ਹੁਣ ਉਹ ਆਪਣਾ ਢਿੱਡ ਭਰਨ ਲਈ ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਦਾ ਆ। ਇੱਕ ਦਿਨ ਉਹ ਇੱਕ ਰੁੱਖ ਤੋਂ ਫਲ ਤੋੜ ਕੇ ਖਾ ਲੈਂਦਾ ਆ, ਜਿਸ ਕਰਕੇ ਕ੍ਰਿਸਟੋਫਰ ਦੀ ਉਹ ਫਲ ਖਾਣ ਕਰਕੇ ਹਾਲਤ ਖਰਾਬ ਹੋ ਜਾਂਦੀ ਆ। ਕ੍ਰਿਸਟੋਫਰ ਨੂੰ ਹੁਣ ਚੱਲਣ ਫਿਰਨ ਵਿੱਚ ਵੀ ਬਹੁਤ ਤਕਲੀਫ ਹੁੰਦੀ ਆ। ਬਾਅਦ ਵਿੱਚ ਉਹ ਕਿਤਾਬ ਵਿੱਚ ਪੜ੍ਹਦਾ ਹੈ ਕਿ ਜੋ ਫਲ ਉਹਨੇ ਖਾਧਾ ਸੀ ਉਹ ਜ਼ਹਿਰੀਲਾ ਸੀ ਤੇ ਫਿਰ ਹੌਲੀ-ਹੌਲੀ ਉਸ ਫਲ ਦਾ ਜ਼ਹਿਰ ਕ੍ਰਿਸਟੋਫਰ ਦੇ ਸਰੀਰ ਵਿੱਚ ਫੈਲਣ ਲੱਗਦਾ ਆ ਤੇ ਉਹ ਹੁਣ ਬਹੁਤ ਹੀ ਕਮਜ਼ੋਰ ਹੋ ਜਾਂਦਾ ਆ। ਹੁਣ ਉਹ ਇਸ ਜੰਗਲ ਵਿੱਚ ਨਿਕਲਣ ਜੋਗਾ ਨਹੀਂ ਸੀ ਰਿਹਾ ਤੇ ਉਹਨੂੰ ਆਪਣੀ ਮੌਤ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਇਸ ਲਈ ਉਹ ਆਪਣੀ ਬੁੱਕ ਵਿੱਚ ਲਿਖਦਾ ਹੈ ਕਿ happiness is real when we share. ਕੁਝ ਦਿਨਾਂ ਬਾਅਦ ਉਸੇ ਮੈਜਿਕ ਬੱਸ ਵਿੱਚ ਹੀ ਕ੍ਰਿਸਟੋਫਰ ਦੀ ਮੌਤ ਹੋ ਜਾਂਦੀ ਹੈ, ਪਰ ਮਰਨ ਤੋਂ ਪਹਿਲਾਂ ਉਹ ਇੱਕ ਨੋਟ ਛੱਡ ਕੇ ਜਾਂਦਾ ਹੈ, ਜਿਸ ਵਿੱਚ ਉਹ ਲਿਖਦਾ ਹੈ ਕਿ ਮੈਨੂੰ ਹੈਲਪ ਦੀ ਲੋੜ ਹੈ, ਮੈਂ ਬਹੁਤ ਹੀ ਜ਼ਖਮੀ ਹਾਂ, ਮੈਂ ਇੱਥੇ ਇਕੱਲਾ ਹਾਂ, ਰੱਬ ਦੇ ਵਾਸਤੇ ਮੇਰੀ ਇੱਥੇ ਹੈਲਪ ਕਰੋ। ਮੈਂ ਕੁਝ ਦੇਰ ਦੇ ਲਈ ਇੱਥੇ ਜ਼ਿੰਦਗੀ ਦਾ ਮਕਸਦ ਸਮਝਣ ਦੇ ਲਈ ਆਇਆ ਸੀ, ਪਰ ਕੁਝ ਟਾਈਮ ਦੇ ਬਾਅਦ ਮੈਂ ਇੱਥੋਂ ਵਾਪਸ ਜਾਣਾ ਚਾਹੁੰਦਾ ਹਾਂ, ਇਸ ਲਈ ਮੇਰੀ ਹੈਲਪ ਕੀਤੀ ਜਾਵੇ। ਤੇ ਇੱਥੇ ਰਹਿ ਕੇ ਕ੍ਰਿਸਟੋਫਰ ਨੂੰ ਇੱਕ ਗੱਲ ਤਾਂ ਸਮਝ ਲੱਗ ਗਈ ਸੀ, ਪਰਿਵਾਰ ਸਾਡੇ ਲਈ ਕੀ ਹੁੰਦਾ ਹੈ। ਕ੍ਰਿਸਟੋਫਰ ਨੂੰ ਆਪਣੀ ਫੈਮਿਲੀ ਦੀ ਵੈਲਿਊ ਸਮਝ ਆ ਗਈ ਸੀ। ਦੋਸਤੋ, ਇਹ ਗੱਲ ਸੱਚ ਹੈ ਕਿ ਇਨਸਾਨ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਆਪਣੀ ਫੈਮਿਲੀ ਨੂੰ ਛੱਡ ਦਿੰਦਾ ਹੈ ਤੇ ਉਸ ਨੂੰ ਆਪਣੀ ਫੈਮਿਲੀ ਤੋਂ ਵੱਧ ਕੇ ਆਪਣੇ ਸੁਪਨੇ ਦਿਖਦੇ ਹਨ। ਇਸ ਲਈ ਪਰ ਜੇਕਰ ਦੇਖਿਆ ਜਾਵੇ ਤਾਂ ਫੈਮਿਲੀ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਫੈਮਿਲੀ ਰੱਬ ਵੱਲੋਂ ਦਿੱਤਾ ਗਿਆ ਇੱਕ ਵਰਦਾਨ ਹੈ ਜੋ ਹਰ ਦੁੱਖ ਸੁੱਖ ਵਿੱਚ ਸਾਡੇ ਨਾਲ ਖੜ੍ਹਦੀ ਹੈ, ਕਿਉਂਕਿ ਪਰਿਵਾਰ ਇੱਕ ਅਜਿਹੀ ਚੀਜ਼ ਹੈ ਜੋ ਹਰ ਸੁੱਖ ਦੁੱਖ ਵਿੱਚ ਸਾਡੇ ਨਾਲ ਸਾਥ ਦਿੰਦਾ ਆ। ਤੇ ਇਸ ਲਈ ਕ੍ਰਿਸਟੋਫਰ ਨੇ ਵੀ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਇੰਜੋਏ ਕੀਤਾ, ਪਰ ਅਖੀਰ ਤੇ ਉਸ ਨੂੰ ਆਪਣੇ ਪਰਿਵਾਰ ਦੀ ਵੈਲਿਊ ਸਮਝ ਆ ਗਈ। ਕ੍ਰਿਸਟੋਫਰ ਅਖੀਰ ਦੇ ਵਿੱਚ ਲਿਖਦਾ ਹੈ ਕਿ ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਤੇ ਉਹਨਾਂ ਸਾਰਿਆਂ ਨੂੰ ਅਲਵਿਦਾ, ਤੇ ਮੈਂ ਉਮੀਦ ਕਰਦਾ ਹਾਂ ਕਿ ਰੱਬ ਸਾਰਿਆਂ ਨੂੰ ਖੁਸ਼ ਰੱਖੇਗਾ। ਤੇ ਇਸੇ ਤਰ੍ਹਾਂ ਕ੍ਰਿਸਟੋਫਰ ਦਾ ਇੱਥੇ ਅੰਤ ਹੋ ਜਾਂਦਾ ਆ। ਆਹ ਤਸਵੀਰ ਹੈ ਕ੍ਰਿਸਟੋਫਰ ਦੀ, ਜੋ ਕਿ ਉਸ ਦੀ ਅਸਲ ਜ਼ਿੰਦਗੀ ਦੇ ਉੱਤੇ Into the Wild Hollywood movie ਬਣੀ ਆ। ਕ੍ਰਿਸਟੋਫਰ ਦੀ ਮੌਤ ਅਗਸਤ ਉੱਨੀ ਸੌ ਬਾਨਵੇਂ ਦੇ ਵਿੱਚ ਹੋਈ ਸੀ। ਤਾਂ ਇਹ ਸੀ ਦੋਸਤੋ ਕ੍ਰਿਸਟੋਫਰ ਮੈਕਲੈਂਡਸ ਦੀ ਕਹਾਣੀ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਹਾਲੀਵੁੱਡ ਮੂਵੀ ਦੇ ਐਕਸਪਲੇਨ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਧੰਨਵਾਦ।